ਹਾਈਬ੍ਰਿਡ ਭਿੰਡੀ ਦੀ ਬਿਜਾਈ ਕਰ ਰਹੇ ਹਾਂ ਜੀ। ਤੁਸੀਂ ਦੇਖੋ, ਇਹ ਜਿੱਦਾਂ ਨਿਸ਼ਾਨ ਲੱਗੇ ਆ ਨਾ, ਇਹ ਭਿੰਡੀ ਹੱਥ ਦੇ ਨਾਲ ਲਾ ਰਹੇ ਹਾਂ। ਇਹ ਬੈੱਡ ਹੈ ਜੀ, ਠੀਕ ਹੈ ਜੀ। ਇਹ ਉਨੱਤੀ ਇੰਚ ਦਾ ਅਸੀਂ ਬੈੱਡ ਬਣਾਇਆ ਜੀ। ਸਾਡੇ ਕੋਲ ਮਸ਼ੀਨ ਹੈ, ਜਿੱਥੇ ਮਰਜ਼ੀ ਉਹਨੂੰ ਐਡਜਸਟ ਕਰ ਲਈਦਾ। ਤੇ ਬੈੱਡਾਂ 'ਤੇ ਦੋ ਦੋ ਲਾਈਨਾਂ ਲਾ ਰਹੇ ਹਾਂ, ਇੱਕ ਲਾਈਨ ਇੱਧਰ ਲੱਗੀ ਆ, ਇੱਕ ਲਾਈਨ ਇੱਧਰ ਲੱਗੀ ਆ ਜੀ। ਹਾਈਬ੍ਰਿਡ ਭਿੰਡੀ ਬਾਰੇ ਸਾਰੀ ਗੱਲਬਾਤ ਆਪਾਂ ਕਰਾਂਗੇ। ਉੱਧਰ ਦੇਖੋ ਜੀ, ਲਵਾਈ ਚੱਲ ਰਹੀ ਆ। ਕਿਹੜੇ ਤਰੀਕੇ ਨਾਲ ਲਵਾਈ ਲਾਉਣੀ ਹੈ, ਬੀਜ ਤੋਂ ਬੀਜ ਦੀ ਦੂਰੀ ਕਿੰਨੀ ਰੱਖਣੀ ਹੈ, ਕਿਹੜੀਆਂ ਵੈਰਾਈਟੀਆਂ ਬੈਸਟ ਹੈ ਜੀ, ਤੇ ਕੀ ਇਸ ਟਾਈਮ 'ਤੇ ਲੱਗ ਸਕਦੀਆਂ ਕਿ ਨਹੀਂ ਲੱਗ ਸਕਦੀਆਂ, ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਕਰਾਂਗੇ। ਜੇ ਤਾਂ ਵੀਡੀਓ ਨੂੰ YouTube 'ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook 'ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਖੇਤ ਦੀ ਤਿਆਰੀ ਬਾਰੇ। ਜਿਵੇਂ ਕਿ ਆਪਾਂ ਹਰ ਇੱਕ ਵੀਡੀਓ 'ਚ ਦੱਸਦੇ ਹਾਂ ਕਿ ਅਸੀਂ ਮਿੱਟੀ ਟੈਸਟ ਕਰਾ ਕੇ ਉਹਦੇ ਅਨੁਸਾਰ ਡਿਸੀਜਨ ਲੈਂਦੇ ਹਾਂ ਕਿ ਕਿਹੜੇ ਖੇਤ ਦੇ ਵਿੱਚ ਕੀ ਪਾਉਣਾ। ਤਾਂ ਇਸ ਖੇਤ ਦੇ ਵਿੱਚ ਲਗਭਗ ਸਾਰਾ ਕੁਝ ਬਰਾਬਰ ਸੀ ਤੇ ਇਸ ਕਰਕੇ ਅਸੀਂ ਇਸ 'ਚ ਪਝੱਤਰ ਕਿੱਲੋ ਦੇ ਹਿਸਾਬ ਨਾਲ ਪੋਲੀਸਲਫੇਟ ਪਾਈ ਹੈ ਤੇ ਪਝੱਤਰ ਕਿੱਲੋ ਦੇ ਹਿਸਾਬ ਨਾਲ ਹੀ ਡੀ ਏ ਪੀ ਪਾਈ ਹੈ ਜੀ ਪ੍ਰਤੀ ਏਕੜ ਦੇ ਹਿਸਾਬ ਨਾਲ। ਹੋਰ ਇਹ 'ਚ ਕਿਸੇ ਚੀਜ਼ ਦੀ ਅਸੀਂ ਵਰਤੋਂ ਹਲੇ ਨਹੀਂ ਕੀਤੀ, ਜ਼ਰੂਰਤ ਮੁਤਾਬਕ ਵਰਤੋਂ ਕਰਾਂਗੇ। ਖੇਤ ਨੂੰ ਤਿਆਰ ਕਰਕੇ ਸਾਰਾ ਛੱਟਾ ਦੇ ਕੇ ਇੱਕ ਹਲਾਂ ਦੀ ਪਾੜ ਪਾ ਕੇ ਤੇ ਉਸ ਤੋਂ ਬਾਅਦ ਬੈੱਡ ਕੱਟਤੇ ਆ ਜੀ। ਹਲਾਂ ਦੀ ਪਾੜ ਤਾਂ ਪਾਉਣੀ ਪੈਂਦੀ ਹੈ ਕਿ ਜਿਹੜੀ ਖਾਦ ਹੈ ਉਹ ਸਾਰੀ ਮਿੱਟੀ ਦੇ ਵਿੱਚ ਮਿਕਸ ਹੋ ਜਾਏ, ਕਿਤੇ ਖਾਦ ਵੱਧ ਜਾਂ ਘੱਟ ਨਾ ਜਾਵੇ। ਉਸ ਤੋਂ ਬਾਅਦ ਤੁਸੀਂ ਬੈੱਡ ਦੇਖੋ ਜੀ, ਬੈੱਡ ਬਣੇ ਹੋਏ ਆ ਸਾਡੇ। ਇਹ ਐਡਜਸਟੇਬਲ ਮਸ਼ੀਨ ਹੈ ਸਾਡੇ ਕੋਲ ਤੇ ਉਹਦੇ ਅਨੁਸਾਰ ਅਸੀਂ ਬੈੱਡ ਬਣਾ ਲੈਂਦੇ ਹਾਂ। ਤੇ ਹੁਣ ਬੀਜ ਤੋਂ ਬੀਜ ਦੀ ਦੂਰੀ ਦੀ ਗੱਲ ਕਰਦੇ ਹਾਂ, ਫਿਰ ਵੈਰਾਈਟੀਆਂ ਬਾਰੇ ਵੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ। ਇਹ ਦੇਖੋ ਜੀ, ਇੱਧਰ ਹਰ ਇੱਕ ਚੱਪੇ ਤੋਂ ਬਾਅਦ ਬੀਜ ਲੱਗਾ ਜੀ। ਇਸ ਤਰੀਕੇ ਨਾਲ ਇੱਧਰ ਵੀ ਇੱਕ ਚੱਪੇ ਤੋਂ ਬਾਅਦ ਬੀਜ ਲੱਗਾ। ਇਸ ਤਰੀਕੇ ਨਾਲ ਬੀਜ ਤੋਂ ਬੀਜ ਦੀ ਦੂਰੀ ਅਸੀਂ ਰੱਖਦੇ ਹਾਂ। ਅੰਦਾਜ਼ਨ ਜਿਹੜਾ ਬੀਜ ਹੈ ਸਾਡਾ ਢਾਈ ਸੌ ਤੋਂ ਸਾਢੇ ਤਿੰਨ ਸੌ ਗ੍ਰਾਮ ਦੇ ਹਿਸਾਬ ਨਾਲ ਬੀਜ ਪ੍ਰਤੀ ਕਨਾਲ ਦਾ ਲੱਗਦਾ ਜੀ। ਇੱਕ ਕਨਾਲ ਦਾ ਢਾਈ ਸੌ ਤੋਂ ਸਾਢੇ ਤਿੰਨ ਸੌ ਗ੍ਰਾਮ ਬੀਜ ਲੱਗਣਾ ਸਫੀਸ਼ੀਐਂਟ ਹੈ ਜੀ। ਢਾਈ ਸੌ ਗ੍ਰਾਮ ਲਾ ਦੋਗੇ ਤਾਂ ਵੀ ਵਧੀਆ, ਮਿਨੀਮਮ ਢਾਈ ਸੌ ਤੇ ਮੈਕਸਿਮਮ ਸਾਢੇ ਤਿੰਨ ਸੌ ਇਹਨਾਂ ਤੁਸੀਂ ਬੀਜ ਪ੍ਰਤੀ ਕਨਾਲ ਦੇ ਹਿਸਾਬ ਨਾਲ ਵਰਤਣਾ। ਸੀਡ ਟਰੀਟਮੈਂਟ ਤੁਸੀਂ ਜ਼ਰੂਰ ਕਰ ਲੈਣਾ ਜੀ। ਵੈਸੇ ਤਾਂ ਬਹੁਤ ਸਾਰੇ ਬੀਜਾਂ ਨੂੰ ਦਵਾਈ ਲੱਗੀ ਆਉਂਦੀ ਹੈ, ਜਿਨ੍ਹਾਂ ਖੇਤਾਂ 'ਚ ਪਹਿਲਾਂ ਸਬਜ਼ੀਆਂ ਸੀ ਉਹਨਾਂ ਖੇਤਾਂ 'ਚ ਤੁਸੀਂ ਸੀਡ ਟਰੀਟਮੈਂਟ ਦੁਬਾਰਾ ਜ਼ਰੂਰ ਕਰ ਲਓ, ਪਰ ਸੀਡ ਟਰੀਟਮੈਂਟ ਕਰਨ ਤੋਂ ਤੁਰੰਤ ਬਾਅਦ ਬਿਜਾਈ ਕਰ ਦੇਣੀ ਹੈ ਜੀ। ਪੰਜ ਸੱਤ ਦਸ ਮਿੰਟ ਦੇ ਅੰਦਰ ਤੁਸੀਂ ਬਿਜਾਈ ਕਰ ਦੇਣੀ ਹੈ, ਤਾਂ ਉਸੇ ਦਿਨ ਹੀ ਵਾਪਸ ਪਾਣੀ ਲਾਉਣਾ ਪੈਣਾ ਜੀ ਤੁਹਾਨੂੰ। ਜੇ ਤੁਸੀਂ ਪਾਣੀ ਅਗਲੇ ਦਿਨ ਲਾਉਣਾ ਆ ਤਾਂ ਫਿਰ ਤੁਸੀਂ ਸੀਡ ਟਰੀਟਮੈਂਟ ਨਾ ਕਰੋ, ਕਿਉਂਕਿ ਸੀਡ ਟਰੀਟਮੈਂਟ ਜਦੋਂ ਕਰਾਂਗੇ ਤਾਂ ਬੀਜ ਨੂੰ ਹਲਕਾ ਫੁਲਕਾ ਪਾਣੀ ਲੱਗਣਾ, ਬੀਜ ਨੇ ਫੁੱਲਣਾ ਸ਼ੁਰੂ ਹੋ ਜਾਣਾ ਤੇ ਇਹਨਾਂ ਦਿਨਾਂ 'ਚ ਜ਼ਮੀਨ ਬਹੁਤ ਜ਼ਿਆਦਾ ਤਪ ਜਾਂਦੀ ਹੈ ਜੀ, ਤੇ ਜ਼ਮੀਨ ਨੇ ਉਹਨੂੰ ਸੇਕ ਮਾਰਨਾ, ਬੀਜ ਤੁਹਾਡਾ ਖਰਾਬ ਹੋ ਜਾਣਾ। ਵੈਰਾਈਟੀਆਂ ਦੀ ਜੇ ਗੱਲ ਅਸੀਂ ਕਰੀਏ ਤਾਂ ਅਸੀਂ ਇੱਥੇ ਚਾਰ ਵੈਰਾਈਟੀਆਂ ਲਾ ਰਹੇ ਹਾਂ ਜੀ। ਕੁਝ ਵੈਰਾਈਟੀਆਂ ਜਿਹੜੀਆਂ ਪ੍ਰੋਫੈਸ਼ਨਲ ਹੈ ਤੇ ਕੁਝ ਅਸੀਂ ਟਰਾਇਲ ਵੀ ਲਾ ਰਹੇ ਹਾਂ। ਜਿੱਦਾਂ ਹੁਣ ਅਸੀਂ ਕਲਾਊਜ਼ ਕੰਪਨੀ ਦਾ ਇੱਕ ਉਹ ਟਰਾਇਲ ਲਾ ਰਹੇ ਹਾਂ ਜੀ, ਆਪਣੇ ਕੋਲ ਗੋਲਡਨ ਦੀ ਵੀ ਭਿੰਡੀ ਨਵਿਆ ਵੀ ਲਾ ਰਹੇ ਹਾਂ ਅਸੀਂ, ਸੈਮੀਨਸ ਦੀ ਵੀ ਭਿੰਡੀ ਤੁਸੀਂ ਲਾ ਰਹੇ, ਇੱਧਰ ਦੇਖੋ ਸੈਮੀਨਸ ਦੀ ਵੀ ਆਪਣੇ ਕੋਲ ਲੱਗੀ ਹੈ, ਤੇ ਓਂਕਾਰ ਦੀ ਸੱਤ ਹਜ਼ਾਰ ਇੱਕ, ਓਂਕਾਰ ਕੰਪਨੀ ਦੀ ਸੱਤ ਹਜ਼ਾਰ ਇੱਕ ਭਿੰਡੀ ਉਹ ਵੀ ਆਪਾਂ ਲਾ ਰਹੇ ਹਾਂ। ਚਾਰ ਵੈਰਾਈਟੀਆਂ ਆਪਾਂ ਇੱਥੇ ਲਾ ਰਹੇ ਹਾਂ ਤੇ ਚੌਹਾਂ ਵੈਰਾਈਟੀਆਂ ਨੂੰ ਆਪਾਂ ਆਪਣੇ ਤੌਰ 'ਤੇ ਕੰਪੇਅਰ ਕਰਾਂਗੇ, ਕਿਸੇ ਹੋਰ ਦੀ ਗੱਲ ਨਹੀਂ ਕਰਦਾ ਮੈਂ, ਆਪਣੇ ਤੌਰ 'ਤੇ ਕੰਪੇਅਰ ਕਰਨ ਦੀ ਗੱਲ ਕਰ ਰਿਹਾ ਕਿ ਅਗਲੇ ਸਾਲ ਤੋਂ ਉਸ ਵੈਰਾਈਟੀ ਦਾ ਰਕਬਾ ਜਿਹੜਾ ਆਪਾਂ ਵਧਾ ਸਕੀਏ।
ਕਿਉਂਕਿ ਚਵੇਂ ਵੈਰਾਈਟੀਆਂ ਮਾਰਕੀਟ ਦੇ ਵਿੱਚ ਟੌਪ ਦੀਆਂ ਵੈਰਾਈਟੀਆਂ ਚੱਲਦੀਆਂ ਨੇ ਹਾਈਬ੍ਰਿਡ ਭਿੰਡੀ ਦੇ ਵਿੱਚ। ਤੇ ਕਲਾਊਸ ਦੀ ਵੀ ਹੈਗੀ ਹੈ ਜੀ ਆਪਣੇ ਕੋਲ, ਗੋਲਡਨ ਦੀ ਨਵਿਆ ਵੀ ਹੈਗੀ ਹੈ ਜੀ, ਤੇ ਸੈਮਿਨਸ ਦੀ ਵੀ ਹੈਗੀ ਹੈ, ਤੇ ਓਂਕਾਰ ਦੀ ਸੱਤ ਹਜ਼ਾਰ ਇੱਕ। ਚਵੇਂ ਟੌਪ ਦੀਆਂ ਵੈਰਾਈਟੀਆਂ ਬਾਜ਼ਾਰ ਦੇ ਵਿੱਚ ਚੱਲ ਰਹੀਆਂ ਨੇ ਤੇ ਇਹਨਾਂ ਚਵਾਂ ਨੂੰ ਟੈਸਟ ਕਰਾਂਗੇ। ਅਗਲੇ ਸਾਲ ਤੋਂ ਉਸ ਏਰੀਏ ਦੇ ਵਿੱਚ ਰਕਬਾ ਵਧਾਵਾਂਗੇ। ਤੇ ਇਹ 'ਤੇ ਹੁਣ ਤੁਰੰਤ ਬਾਅਦ ਇੱਥੇ ਬੀਜ ਲੱਗਣ ਤੋਂ ਬਾਅਦ ਹੁਣੇ ਅਸੀਂ ਇਸ 'ਤੇ ਪਾਣੀ ਲਾ ਦੇਣਾ ਜੀ। ਪਾਣੀ ਲਾ ਕੇ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਅਸੀਂ ਤੇ ਪੈਂਡਾ ਮੈਥਾਲੀਨ ਦੀ ਜਿਹੜੀ ਸਟੰਪ ਦਵਾਈ ਆਉਂਦੀ ਹੈ ਆਪਣੀ, ਉਹਦੀ ਸਪਰੇਅ ਕਰਨੀ ਹੈ। ਸਟੰਪ ਕੋਸ਼ਿਸ਼ ਕਰੋ ਕਿ ਓਰੀਜਨਲ ਲਓ, ਬਾਈ ਨੇਮ ਲਓ, ਥੋੜ੍ਹੀ ਜਿਹੀ ਮਹਿੰਗੀ ਆਊਗੀ, ਸੱਤ ਸੌ ਸਾਢੇ ਸੱਤ ਸੌ ਦੇ ਕਰੀਬ ਲੀਟਰ ਆਊਗੀ। ਤਾਂ ਉਹਦੀ ਆਪਾਂ ਇੱਥੇ ਸਪਰੇਅ ਕਰ ਦੇਣੀ ਹੈ ਜੀ। ਆਪਾਂ ਸਪਰੇਅ ਦੇ ਵਿੱਚ ਡੋਜ਼ ਪਾਉਣੀ ਹੈ ਜੀ, ਇੱਕ ਲੀਟਰ ਜਿਹੜੀ ਸਟੰਪ ਹੈ ਦੋ ਸੌ ਲੀਟਰ ਪਾਣੀ 'ਚ ਪਾਉਣੀ ਹੈ। ਇਹ ਨਾ ਤੁਸੀਂ ਡੋਜ਼ ਦਾ ਜਿਹੜਾ ਧਿਆਨ ਰੱਖ ਲਿਓ, ਇੱਕ ਲੀਟਰ ਸਟੰਪ ਦੋ ਸੌ ਲੀਟਰ ਪਾਣੀ 'ਚ ਪਾਉਣੀ ਹੈ। ਜੇ ਗਰਮੀ ਬਹੁਤ ਜ਼ਿਆਦਾ ਹੋਵੇ ਤਾਂ ਦੋ ਸੌ ਲੀਟਰ ਪਾਣੀ 'ਚ ਤੁਸੀਂ ਸਾਢੇ ਸੱਤ ਸੌ ਐਮ ਐਲ ਤੱਕ ਸਟੰਪ ਜਿਹੜੀ ਪਾ ਲਓ। ਜੇ ਗਰਮੀ ਘੱਟ ਹੈ ਤਾਂ ਫਿਰ ਤੁਸੀਂ ਥੋੜ੍ਹੀ ਬਹੁਤੀ ਵੱਧ ਪਾ ਸਕਦੇ ਹੋ। ਜਿਨ੍ਹਾਂ ਖੇਤਾਂ 'ਚ ਨਦੀਨ ਦੀ ਸਮੱਸਿਆ ਜ਼ਿਆਦਾ ਹੈ ਉਹ ਤਾਂ ਸਟੰਪ ਨੂੰ ਜ਼ਰੂਰੀ ਕਰਨ, ਜਿਨ੍ਹਾਂ ਖੇਤਾਂ 'ਚ ਨਦੀਨ ਦੀ ਸਮੱਸਿਆ ਘੱਟ ਹੈ ਉਹ ਇਹਨੂੰ ਸਕਿੱਪ ਕਰ ਸਕਦੇ ਆ, ਤੁਹਾਡੇ ਆਪਣੀ ਆਪਣੇ ਅਨੁਸਾਰ ਹੈ। ਜਦੋਂ ਹੁਣ ਭਿੰਡੀ ਉੱਗ ਜੂਗੀ, ਦੇਖੋ ਇਹ ਲਾਈਨਾਂ 'ਚ ਭਿੰਡੀ ਉੱਗ ਜੂਗੀ। ਭਿੰਡੀ ਉੱਗਣ ਤੋਂ ਤੁਰੰਤ ਬਾਅਦ ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਜਗ੍ਹਾ 'ਤੇ ਭਿੰਡੀ ਘੱਟ ਉੱਗੀ ਹੈ ਤਾਂ ਦੂਜੇ ਪਾਣੀ ਤੋਂ ਪਹਿਲਾਂ ਉਹਦੀ ਗੈਪ ਫਿਲਿੰਗ ਕਰਾ ਦਿਓ ਤੇ ਦੁਬਾਰਾ ਦਾਣੇ ਲਵਾ ਦਿਓ। ਤੇ ਜਿਨ੍ਹਾਂ ਖੇਤਾਂ ਦੇ ਵਿੱਚ ਪਹਿਲਾਂ ਸਬਜ਼ੀਆਂ ਸੀ ਉਹਨਾਂ ਖੇਤਾਂ ਦੇ ਵਿੱਚ ਆਪਾਂ ਨੂੰ ਇੱਥੇ ਫੰਗੀਸਾਈਡ ਦੀ ਡਰਿੰਚਿੰਗ ਕਰਨੀ ਪਊਗੀ ਉੱਗਣ ਤੋਂ ਤੁਰੰਤ ਬਾਅਦ। ਉਹਦੇ ਸੰਬੰਧ 'ਚ ਆਪਾਂ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜੇ ਇਹਦੇ ਸੰਬੰਧ 'ਚ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ, ਆਪਾਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।